ਬਾਰ੍ਹਵੀਂ ਦੇ ਨਤੀਜਿਆਂ ਨੇ ਹੈਰਾਨੀਜਨਕ ਅੰਕੜੇ ਕੀਤੇ ਪੇਸ਼। ਪੰਜਾਬੀ ਤੋਂ ਪੰਜਾਬੀ ਹੀ ਬੱਚੇ ਹੋ ਰਹੇ ਦੂਰ। ਕਈ ਬੱਚੇ ਪੰਜਾਬੀ ਵਿਸ਼ਾ ਹੀ ਨਹੀਂ ਕਰ ਪਾਏ ਪਾਸ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਐਨ ਆਰ I TV ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਬੀਤੇ ਦਿਨ ਹੀ ਬਾਰ੍ਹਵੀਂ ਜਮਾਤ ਦਾ ਰਿਜ਼ਲਟ ਆਇਆ ਤਾਂ ਪੀ ਐਸ ਈ ਬੀ ਨੇ ਆਪਣਾ ਰਿਜ਼ਲਟ ਐਲਾਨ ਕੀਤਾ, ਤਾਂ ਉੱਥੇ ਹੀ ਬਹੁਤ ਸਾਰੇ ਜਿਹੜੇ ਆ ਘਰਾਂ ਵਿੱਚ ਜਿਹੜੀ ਆ ਖੁਸ਼ੀ ਦੀ ਲਹਿਰ ਦੇਖੀ ਗਈ, ਕਿਉਂਕਿ ਬਹੁਤ ਸਾਰੇ ਬੱਚੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਨਤੀਜਿਆਂ ਵਿੱਚ ਪਾਸ ਆਏ ਆ। ਪਰ ਉੱਥੇ ਹੀ ਜੋ ਬਾਅਦ ਵਿੱਚ ਰਿਪੋਰਟਾਂ ਸਾਹਮਣੇ ਆਈਆਂ ਨੇ, ਖਾਸ ਕਰਕੇ ਜੇ ਪੰਜਾਬੀ ਵਿਸ਼ੇ ਦੀ ਗੱਲ ਕਰੀਏ ਤਾਂ ਉਸ ਨੂੰ ਲੈ ਕੇ ਹੈਰਾਨੀਜਨਕ ਅੰਕੜੇ ਸਾਹਮਣੇ ਆਏ ਨੇ ਕਿ ਪੰਜਾਬੀ ਤੋਂ ਪੰਜਾਬੀ ਬੱਚੇ ਹੀ ਦੂਰ ਹੁੰਦੇ ਦਿਖਾਈ ਦੇ ਰਹੇ ਨੇ। ਭਾਵੇਂ ਕਿ ਮੌਕੇ ਦੀਆਂ ਸਰਕਾਰਾਂ ਵੱਲੋਂ ਵੱਡੇ ਪੱਧਰ ਤੇ ਮੁਹਿੰਮਾਂ ਵੀ ਚਲਾਈਆਂ ਜਾ ਰਹੀਆਂ ਨੇ ਪੰਜਾਬੀ ਭਾਸ਼ਾ ਦੇ ਲਈ, ਇੱਥੋਂ ਤੱਕ ਕਿ ਦੁਕਾਨਾਂ ਤੇ ਸਾਈਨ ਬੋਰਡ ਵੀ ਪੰਜਾਬੀ ਵਿੱਚ ਕਰਵਾ ਦਿੱਤੇ, ਪਰ ਜੋ ਜ਼ਮੀਨੀ ਹਕੀਕਤ ਹੈ ਉਹ ਹੋਰ ਹੀ ਕੁਝ ਬਿਆਨ ਕਰ ਰਹੀ ਹੈ ਤੇ ਹੈਰਾਨ ਕਰ ਰਹੀ ਹੈ ਕਿ ਕਿਸ ਤਰੀਕੇ ਨਾਲ ਬੱਚੇ ਆ ਜਿਹੜੇ ਉਹ ਪੰਜਾਬੀ ਤੋਂ ਹੀ ਦੂਰ ਹੁੰਦੇ ਦਿਖਾਈ ਦੇ ਰਹੇ ਨੇ। ਤਾਂ ਦੱਸ ਦਈਏ ਕਿ ਬਾਰ੍ਹਵੀਂ ਦੇ ਨਤੀਜੇ ਵਿੱਚ ਅੰਗਰੇਜ਼ੀ ਵਿਸ਼ਾ ਹੀ ਵਿਦਿਆਰਥੀਆਂ ਤੇ ਭਾਰੂ ਨਹੀਂ ਪੈ ਰਿਹਾ, ਸਗੋਂ ਪੰਜਾਬੀ ਵਿਸ਼ਾ ਵੀ ਕਿਤੇ ਨਾ ਕਿਤੇ ਭਾਰੂ ਪੈਂਦਾ ਹੋਇਆ ਨਜ਼ਰ ਆ ਰਿਹਾ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਬਾਰ੍ਹਵੀਂ ਜਮਾਤ ਦੇ ਆਏ ਨਤੀਜਿਆਂ 'ਚ ਵਿਦਿਆਰਥੀਆਂ ਦੇ ਜਿੱਥੇ ਅੰਗਰੇਜ਼ੀ ਵਿਸ਼ੇ ਵਿੱਚ ਹੱਥ ਤੰਗ ਰਿਹਾ, ਉੱਥੇ ਹੀ ਪੰਜਾਬੀ ਵਿਸ਼ੇ 'ਚ ਵੀ ਪਿਛਲੇ ਸਾਲ ਨਾਲੋਂ ਜ਼ਿਆਦਾ ਵਿਦਿਆਰਥੀ ਫੇਲ ਹੋਏ ਨੇ, ਜੋ ਕਿ ਚਿੰਤਾ ਦੀ ਗੱਲ ਹੈ। ਇਸ ਦੇ ਨਾਲ ਹੀ ਹਿਸਟਰੀ ਵਿਸ਼ਾ ਵੀ ਵਿਦਿਆਰਥੀਆਂ ਲਈ ਔਖਾ ਸਾਬਤ ਹੋਇਆ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਕੀਤੇ ਗਏ ਬਾਰ੍ਹਵੀਂ ਜਮਾਤ ਦੇ ਨਤੀਜਿਆਂ ਤੋਂ ਜਦੋਂ ਡੂੰਘੀ ਨਜ਼ਰ ਮਾਰੀ ਗਈ ਤਾਂ ਸਭ ਤੋਂ ਵੱਧ ਫੇਲ ਹੋਣ ਵਾਲੇ ਵਿਦਿਆਰਥੀ ਦੀ ਗਿਣਤੀ ਅੰਗਰੇਜ਼ੀ ਵਿਸ਼ੇ 'ਚੋਂ ਸਾਹਮਣੇ ਆਈ ਹੈ। ਅੰਗਰੇਜ਼ੀ ਵਿਸ਼ਾ ਸ਼ੁਰੂ ਤੋਂ ਹੀ ਵਿਦਿਆਰਥੀਆਂ ਲਈ ਟੇਢੀ ਖੀਰ ਰਹੀ ਹੈ। ਅੰਗਰੇਜ਼ੀ ਵਿਸ਼ੇ ਵਿੱਚ ਇਸ ਵਾਰ ਛੱਬੀ ਹਜ਼ਾਰ ਪੰਜ ਦੋ ਲੱਖ ਪੈਂਹਠ ਹਜ਼ਾਰ ਤਿੰਨ ਸੌ ਅਠਾਸੀ ਵਿਦਿਆਰਥੀਆਂ ਵੱਲੋਂ ਪੇਪਰ ਦਿੱਤਾ ਗਿਆ ਸੀ ਅਤੇ ਇਸ ਵਿਸ਼ੇ ਵਿੱਚੋਂ ਦਸ ਹਜ਼ਾਰ ਦੋ ਸੌ ਚੁਹੱਤਰ ਵਿਦਿਆਰਥੀ ਫੇਲ ਹੋ ਗਏ। ਅੰਗਰੇਜ਼ੀ ਵਿਸ਼ੇ ਵਿੱਚੋਂ ਪਾਸ ਫੀਸਦੀ ਦਰ ਛਿਆਨਵੇਂ ਇਸ਼ਾਰੀਆ ਬਾਰਾਂ ਫੀਸਦੀ ਰਹੀ ਹੈ, ਜਦੋਂ ਕਿ ਪਿਛਲੇ ਸਾਲ ਅੰਗਰੇਜ਼ੀ ਵਿੱਚ ਅਠਾਈ ਦੋ ਲੱਖ ਚੁਰਾਸੀ ਹਜ਼ਾਰ ਚਾਰ ਸੌ ਬਵੰਜਾ ਵਿਦਿਆਰਥੀਆਂ ਵੱਲੋਂ ਪੇਪਰ ਦਿੱਤਾ ਗਿਆ ਸੀ ਅਤੇ ਤੇਰਾਂ ਹਜ਼ਾਰ ਤਿੰਨ ਸੌ ਚੁਰਾਸੀ ਵਿਦਿਆਰਥੀ ਫੇਲ ਹੋਏ ਸਨ। ਇਸੇ ਤਰ੍ਹਾਂ ਜੇਕਰ ਪੰਜਾਬੀ ਜਨਰਲ ਵਿਸ਼ੇ ਦੀ ਗੱਲ ਕਰੇ ਕੀਤੀ ਜਾਵੇ ਤਾਂ ਪੰਜਾਬੀ ਵਿਸ਼ੇ ਚੋਂ ਤਿੰਨ ਹਜ਼ਾਰ ਅੱਠ ਸੌ ਤੇਈ ਵਿਦਿਆਰਥੀ ਫੇਲ ਹੋਏ ਨੇ, ਜੋ ਕਿ ਚਿੰਤਾ ਦੀ ਗੱਲ ਹੈ ਅਤੇ ਇਸ ਸਾਲ ਪੰਜਾਬੀ ਵਿੱਚ ਪਿਛਲੇ ਸਾਲ ਨਾਲੋਂ ਜ਼ਿਆਦਾ ਵਿਦਿਆਰਥੀ ਫੇਲ ਹੋਏ ਨੇ। ਪਿਛਲੇ ਸਾਲ ਪੰਜਾਬੀ ਜਨਰਲ ਵਿਸ਼ੇ ਵਿੱਚੋਂ ਇੱਕ ਹਜ਼ਾਰ ਅਠਾਨਵੇਂ ਵਿਦਿਆਰਥੀ ਫੇਲ ਹੋਏ ਸਨ। ਆਪਣੇ ਮਾਤ ਭਾਸ਼ਾ ਦੇ ਵਿਸ਼ੇ ਵਿੱਚੋਂ ਵਿਦਿਆਰਥੀਆਂ ਦਾ ਪਾਰ ਨਾ ਹੋਣਾ ਵੱਡੇ ਸਵਾਲ ਖੜ੍ਹਾ ਕਰਦਾ ਹੈ। ਇਸ ਵਾਰ ਪੰਜਾਬੀ ਵਿਸ਼ੇ ਵਿੱਚ ਦੋ ਲੱਖ ਪੈਂਹਠ ਹਜ਼ਾਰ ਨੌ ਵਿਦਿਆਰਥੀ ਬੈਠੇ ਸਨ ਅਤੇ ਉਹਨਾਂ ਵੱਲੋਂ ਇਹ ਪ੍ਰੀਖਿਆ ਦਿੱਤੀ ਗਈ ਸੀ ਅਤੇ ਛੱਬੀ ਹਜ਼ਾਰ ਇੱਕ ਸੌ ਛੱਬੀ ਹਜ਼ਾਰ ਗਿਆਰਾਂ ਸੌ ਛਿਆਸੀ ਵਿਦਿਆਰਥੀ ਪਾਸ ਹੋਏ ਨੇ। ਹਿਸਟਰੀ ਵਿਸ਼ੇ ਵਿੱਚ ਜੇਕਰ ਦੇਖਿਆ ਜਾਵੇ, ਉਸ 'ਚ ਵੀ ਕਾਫੀ ਜਿਹੜੇ ਵਿਦਿਆਰਥੀ ਪਿੱਛੇ ਰਹੇ ਨੇ। ਤਾਂ ਸਭ ਤੋਂ ਹੈਰਾਨੀਜਨਕ ਗੱਲ ਇਹ ਹੈ ਕਿ ਆਪਣੀ ਮਾਤ ਭਾਸ਼ਾ, ਆਪਣੀ ਮਾਂ ਬੋਲੀ ਤੋਂ ਹੀ ਜਿਹੜੇ ਆ ਉਹ ਬੱਚੇ ਕਿਤੇ ਨਾ ਕਿਤੇ ਦੂਰ ਹੁੰਦੇ ਨਜ਼ਰ ਆ ਰਹੇ ਨੇ। ਇਸ ਦੇ ਲਈ ਕੌਣ ਜ਼ਿੰਮੇਵਾਰ ਹੈ? ਜ਼ਿੰਮੇਵਾਰ ਕੌਣ ਹੈ? ਇਹ ਵੱਡਾ ਇੱਕ ਸਵਾਲ ਬਣਦਾ ਹੈ। ਕਦੋਂ ਇਹ ਜਿਹੜੀ ਆ ਮਾਂ ਬੋਲੀ ਆਪਣੇ ਬੱਚਿਆਂ ਦੇ ਜਿਹੜੇ ਆ ਅਸਰ ਦਿਖਾਏਗੀ? ਕਦੋਂ ਬੱਚੇ ਜਿਹੜੇ ਆ ਸੌ ਫੀਸਦੀ ਸੌ ਫੀਸਦੀ ਆ ਜਿਹੜੇ ਉਹ ਪਾਸ ਹੋਣਗੇ, ਸੌ ਬਟਾ ਸੌ ਜਿਹੜਾ ਅੰਕੜਾ ਸਾਹਮਣੇ ਆਏਗਾ? ਉਹ ਇੱਕ ਬੜਾ ਇੱਕ ਸਵਾਲ ਬਣ ਗਿਆ ਹੈ। ਤੇ ਜੇਕਰ ਦੇਖਿਆ ਜਾਵੇ ਕਿ ਪੰਜਾਬੀ ਭਾਸ਼ਾ ਅਹਿਮ ਹੈ, ਤੇ ਪੰਜਾਬੀ ਭਾਸ਼ਾ ਨੂੰ ਲੈ ਕੇ ਭਾਵੇਂ ਮੌਕੇ ਦੀ ਸੱਤਾ ਧਿਰ ਸਰਕਾਰ ਵੱਲੋਂ ਵੱਡੇ ਪੱਧਰ ਤੇ ਮੁਹਿੰਮਾਂ ਤੱਕ ਵੀ ਚਲਾਈਆਂ ਜਾ ਰਹੀਆਂ ਨੇ, ਇੱਥੋਂ ਤੱਕ ਕਿ ਪੰਜਾਬੀ ਮਾਂ ਬੋਲੀ ਦੇ ਨਾਂ ਤੇ ਹਫਤੇ ਵੀ ਹਫਤੇ ਵੀ ਚਲਾਏ ਗਏ, ਯਾਨੀ ਕਿ ਹਫ਼ਤਾਵਾਰੀ ਪ੍ਰੋਗਰਾਮ ਵੀ ਸ਼ੁਰੂ ਕੀਤੇ ਗਏ ਤੇ ਉੱਥੇ ਹੀ ਮਹੀਨਾਵਾਰ ਪ੍ਰੋਗਰਾਮ ਵੀ ਸ਼ੁਰੂ ਕੀਤੇ ਗਏ। ਪਰ ਜੋ ਨਤੀਜੇ ਸਾਹਮਣੇ ਆ ਰਹੇ ਆ, ਉਹ ਹੈਰਾਨ ਕਰ ਰਹੇ ਨੇ ਕਿ ਕਿਸ ਤਰੀਕੇ ਨਾਲ ਹਲੇ ਵੀ ਬੱਚੇ ਆ ਜਿਹੜੀ ਆਪਣੀ ਮਾਂ ਬੋਲੀ ਤੋਂ ਦੂਰ ਹੋ ਰਹੇ ਨੇ। ਜੇਕਰ ਦੇਖਿਆ ਜਾਵੇ ਕਿ ਪੰਜਾਬ ਵਿੱਚ ਤਾਂ ਵੱਡੇ ਪੱਧਰ ਤੇ ਮਾਹੌਲ ਇੱਦਾਂ ਦਾ ਬਣਿਆ ਸੀ ਕਿ ਕਿਸੇ ਸਮੇਂ ਦੁਕਾਨਾਂ ਤੇ ਸਾਈਨ ਬੋਰਡ ਹੈ ਜਿਹੜੇ ਉਹ ਵੀ ਅੰਗਰੇਜ਼ੀ ਤੋਂ ਹਟਾ ਕੇ ਪੰਜਾਬੀ ਵਿੱਚ ਕਰਵਾ ਦਿੱਤੇ ਸਨ, ਪਰ ਉਸ ਦਾ ਵੀ ਬਹੁਤਾ ਅਸਰ ਹੁੰਦਾ ਨਜ਼ਰ ਨਹੀਂ ਆਇਆ, ਕਿਉਂਕਿ ਇਸ ਸਾਲ ਪਿਛਲੇ ਸਾਲ ਨਾਲੋਂ ਜ਼ਿਆਦਾ ਵਿਦਿਆਰਥੀ ਪੰਜਾਬੀ ਚੋਂ ਫੇਲ ਹੋ ਚੁੱਕੇ ਨੇ। ਤਾਂ ਇਸ ਦਾ ਕਾਰਨ ਕੀ ਹੈ? ਕੀ ਅਧਿਆਪਕਾਂ ਦੀ ਘਾਟ ਹੈ ਜਾਂ ਫਿਰ ਬੱਚੇ ਆ ਜਿਹੜੇ ਉਹ ਪੰਜਾਬੀ ਮਾਂ ਬੋਲੀ ਤੋਂ ਇਲਾਵਾ ਕਿਸੇ ਹੋਰ ਮਾਂ ਜਿਹੜੀ ਹੋਰ ਬੋਲੀ ਨੂੰ ਤਵੱਜੋ ਦੇ ਰਹੇ ਨੇ? ਇਹ ਵੀ ਇੱਕ ਦੇਖਣ ਵਾਲੀ ਗੱਲ ਹੈ ਕਿ ਹਿੰਦੀ ਭਾਸ਼ਾ ਨੂੰ ਜ਼ਿਆਦਾ ਤਵੱਜੋ ਦਿੱਤੀ ਜਾ ਰਹੀ ਹੈ। ਇਹ ਵੀ ਇੱਕ ਵੱਡੇ ਜਿਹੜੇ ਆ ਖੋਜ ਦੀ ਗੱਲ ਹੈ ਤੇ ਦੇਖਣਾ ਹੋਏਗਾ ਕਿ ਇਸ ਸਾਰੇ ਮਾਮਲੇ ਤੇ ਕਦੋਂ ਤੱਕ ਸਿੱਖਿਆ ਜਿਹੜੇ ਆ ਵਿਭਾਗ ਆ ਉਹ ਜਾਗੇਗਾ ਤੇ ਪੰਜਾਬੀ ਮਾਂ ਬੋਲੀ ਨੂੰ ਪੈਰਾਂ ਸਿਰ ਕਰੇਗਾ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਵੱਡੇ ਵੱਡੇ ਦਾਅਵੇ ਤਾਂ ਠੋਕੇ ਜਾ ਰਹੇ ਆ, ਪਰ ਅਸਲ ਹਕੀਕਤ ਹੈ ਜਿਹੜੀ ਉਹ ਨਤੀਜਿਆਂ ਨੇ ਸਾਹਮਣੇ ਲਿਆ ਕੇ ਰੱਖ ਦਿੱਤੀ ਹੈ ਕਿ ਬਾਰ੍ਹਵੀਂ ਜਮਾਤ ਦੇ ਵਿੱਚ ਮਾਂ ਬੋਲੀ ਤੋਂ ਕਾਫੀ ਜਿਹੜੇ ਬੱਚੇ ਆ ਉਹ ਦੂਰ ਰਹੇ ਨੇ ਤੇ ਆਪਣੀ ਮਾਂ ਬੋਲੀ ਹੀ ਉਹ ਪਾਸ ਨਹੀਂ ਕਰ ਪਾਏ।